ਪਰ ਉੱਥੇ ਉਹ ਬੇਪਰਵਾਹ ਵੀ ਹੈ। ਉਹਦੀ ਬੇਪਰਵਾਹੀ ਐਸੀ ਵੀ ਹੈ, ਹੋ ਸਕਦਾ ਹੈ ਗਨਕਾ ਇੱਕ ਵੇਸਵਾ ਹੈ ਔਰ ਦੇਵੀਆਂ ਤੋਂ ਉੱਚੀ ਹੋ ਗਈ, ਭਗਤਣੀ ਹੋ ਗਈ। ਅਜਾਮਲ ਇੱਕ ਵਕਤ ਦਾ ਦੁਰਾਚਾਰੀ ਮਨੁੱਖ ਹੈ, ਭਗਤ ਹੋ ਗਿਆ। ਬਾਲਮੀਕ ਇੱਕ ਵਕਤ ਦਾ ਡਾਕੂ ਹੈ, ਕਾਤਲ ਹੈ। ਕਮਾਲ ਦੀ ਗੱਲ, ਚੋਟੀ ਦੇ ਰਿਸ਼ੀਆਂ ਦੇ ਚ ਉਹ ਸ਼ੁਮਾਰ, ਚੋਟੀ ਦੇ ਕਵੀਆਂ ਦੇ ਚ ਉਹ ਸ਼ੁਮਾਰ, ਚੋਟੀ ਦੇ ਸੰਗੀਤਕਾਰਾਂ ਦੇ ਚ ਉਹ ਸ਼ੁਮਾਰ। ਬ੍ਰਹਮੇ ਨੇ ਜਿਸ ਸੰਗੀਤ ਨੂੰ ਵੇਦਾਂ ਦੇ ਵਿੱਚ ਦਰਜ ਕੀਤਾ, ਉਸ ਸੰਗੀਤ ਨੂੰ ਆਪਣੀ ਜ਼ਬਾਨ ਨਾਲ ਪ੍ਰਗਟ ਕੀਤਾ ਬਾਲਮੀਕ ਨੇ। ਇਹਨੂੰ ਆਦਿ ਸੰਗੀਤਕਾਰ ਮੰਨਦੇ ਨੇ, ਆਦਿ ਕਵੀ ਮੰਨਦੇ ਨੇ। ਔਰ ਕਮਾਲ ਦੀ ਗੱਲ, ਇਤਨਾ ਗਿਆਨ ਨਿਕਲਿਆ ਉਸ ਦੇ ਅੰਦਰੋਂ। ਪਰ ਕਹਿ ਦਈਏ ਤੇ ਕਾਤਲ ਸੀ, ਇਹ ਤੇ ਡਕੈਤ ਸੀ, ਇਹ ਤੇ ਰੋਜ਼ ਇੱਕ ਬੰਦਾ ਲੁੱਟ ਨਾ ਲਵੇ ਤੇ ਇਸ ਨੂੰ ਚੈਨ ਨਹੀਂ ਮਿਲਦਾ ਸੀ, ਕਤਲ ਨਾ ਕਰ ਦੇਵੇ ਇਸ ਨੂੰ ਚੈਨ ਨਹੀਂ ਮਿਲਦਾ ਸੀ। ਇੱਕ ਜਾਗੰਦੇ ਨਾ ਲਹਿਨ, ਇਕਨਾ ਸੁਤਿਆਂ ਦੇ ਉਠਾਲ। ਮੈਂ ਬਹੁਤੇ ਪ੍ਰਮਾਣ ਤੇ ਸੰਬੰਧ ਵਿੱਚ ਨਾ ਜੁਟਾਵਾਂ, ਕਿਉਂਕਿ ਐਸਾ ਨਾ ਹੋਵੇ ਜਿਹੜੇ ਕਿਧਰੇ ਅੰਮ੍ਰਿਤ ਵੇਲੇ ਉੱਠਦੇ ਹੋਣ ਤੇ ਸੋਚੀਏ ਹੁਣ ਚਲੋ ਰੱਬ ਹੀ ਉਠਾਏਗਾ ਉਦੋਂ ਹੀ ਉੱਠਾਂਗੇ। ਨਹੀਂ ਉੱਠਣਾ। ਸਵੇਰੇ ਉੱਠਣਾ ਇੱਕ ਮਰਿਆਦਾ ਹੈ, ਇਸ ਦੀ ਪਾਲਣਾ ਤੇ ਕਰਨੀ ਪਏਗੀ। ਪਰ ਉਹ ਪਰਿਪੂਰਨ ਪਰਮਾਤਮਾ ਅਦਲ ਤੇ ਕਰਦਾ ਹੈ, ਇਨਸਾਫ ਤੇ ਕਰਦਾ ਹੈ। ਜੋ ਉੱਠ ਰਿਹਾ ਹੈ ਉਹ ਤੇ ਵਾਂਝਾ ਨਹੀਂ ਰਹੇਗਾ, ਪਰ ਉਹ ਬਖਸ਼ਿੰਦ ਵੀ ਹੈ।